ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਡੀ ਦੀ ਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS HAI HOI SAHAY ARJUN HAR GOBIND NO SIMRAO SHRI HAR RAI SHRI HAR KRISHNA TAIYE JIS JITTHE SAB DUKH JAYE TEG BAHADUR SIMRIYE KAR NAU NIDH AAVAY TAI SAB THAI HOYE SAHAY PAURI ਖੰਡਾ ਪ੍ਰਥਮੇ ਸਾਜ ਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮ ਵਿਸ਼ਨ ਮਹੇਸ਼ ਸਾਜ ਕੁਦਰਤੀਂ ਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜਕੈ ਦੇਤਾ ਦਾਨਾਸ ਕਰਾਇਆ ਤੈਥੋ ਹੀ ਬਲਰਾਮ ਲੈ ਨਾਲ ਬਾਣਾ ਦੇ ਸਿਰ ਕਾਇਆ ਤੈਥੋ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਬਡੇ ਬਡੇ ਮਨ ਦੇਵਤੇ ਕਈ ਯੁਗ ਤਿਨੀ ਤਨ ਉਪਤਾਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦ ਸੀਲੀ ਤ੍ਰੇਤਾ ਆਇਆ ਨਚੀ ਕਲ ਸਰੋਸਰੀ ਕਲ ਨਰਦ ਡੌਰੂ ਵਾਇਆ ਅਬਮਾਨ ਉਤਾਰਨ ਦੇਵਤਿਆ ਮਹਿ ਖਸਰ ਸੁੰਡ ਉਪਾਇਆ ਜੀਤ ਲੈ ਤਿਨ ਦੇਵਤੇ ਤਹਿ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨਿਕਾਲ ਕੈ ਤਿਨगिर ਕੈਲਾਸ ਤਕਾਇਆ ਡਰ ਕੈ ਹੱਥੋਂ ਦਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇਕ ਦਿਹਾੜੇ ਨਾਵਣੀ ਆਈ ਦੁਰਗ ਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕਰਾਈ ਸਾਤੇ ਦਾਨਵੀ ਲੋਕੀਂ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਿਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭਨਾ ਰਾਖਸਾਂ ਕਿਨੈ ਨਾ ਜਿੱਤਾ ਜਾਈ ਮਹਖੇ ਦੇਤ ਨੂੰ ਤੇਰੀ ਸ਼ਾਮ ਤਕਾਈ ਦੇਵੀ ਦੁਰਗ ਸਾਹ ਪੌੜੀ ਦੁਰਗਾ ਬੜੇ ਸੁਨੰਦੀ ਹਸੀ ਹੜਹੜਾਏ ਉਹੀ ਸਿंह ਮੰਗਾਇਆ ਰਕਸ ਪਖਣਾ ਚਿੰਤਾ ਕਰਹੁ ਨ ਕਾਈ ਦੇਵਾਂ ਨੂੰ ਆਖਿਆ ਰੋਹ ਹੋਈ ਮਹਾ ਮਾਈ ਰਕਸ ਮਾਰਣੇ ਦੁਹਰਾ ਰਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਵਰਸ਼ੀਆਂ ਸੂਰਜ ਨਦਰ ਨ ਪਾਏ ਪੌੜੀ ਦੁਹਾ ਕੰਧਾਰਾ ਮੋਹੇ ਜੁੜੇ ਢੂਲ ਸੰਖ ਨਗਾਰੇ ਵੱਜੇ ਰਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸੋਹੇ ਜੁਦ ਨੂੰ ਇਕ ਜਾਤ ਨ ਭਾਣਨ ਭੱਜੇ ਖੇਤ ਅੰਦਰ ਜੋਦੇ ਗੱਜੇ ਪੌੜੀ ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਝੁੱਲਣ ਨੇਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਉੰਗਣ ਜਾਣ ਜਟਾਵਲੇ ਦੁਰਗਾ ਦਾਨੋਂ ਡਹਿ ਰਣ 나ਦ ਵਜਣ ਖੇਤ ਪੀ ਹਾਵਲੇ ਵੀਰ ਪਰੋਤੇ ਬਰਛੀਏ ਜਣ ਡਾਲ ਚ ਮੁਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੂਟਣ ਬਾਵਲੇ ਇੱਕ ਚੋਣ ਚੋਣ ਝਾੜੋਂ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰੈਸੂਲਾ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦッセ ਪੁਜੰਗਮ ਸਾਵਲੇ ਮਰ ਜਾਵਨ ਬੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਇ ਰਾਖ ਸ੍ਰੋਹਲੇ ਚੌ ਗਿਰਦੋ ਭਾਰੇ ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਨ ਠੇ ਜੁਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੋਹ ਵਢਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੇ ਬੀਰ ਖੇਤ ਉਤਾਰੇ ਮਾਰੇ ਜਾਪਣ ਬਿਜਲੀ ਸਿਰ ਭਾਰ ਮੁਰਾਰੇ ਪੌੜੀ ਝੋਟ ਪਈ ਦਮਾ ਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿੰਘਣਸਾਰ ਦੀ ਪੇਟ ਮਲੰਦੇ ਲਾਈ ਮਹਖੇ ਦਾਇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਝੋਟੀ ਜਾਨ ਦਿਖਾਈ ਤਾਰੇ ਧੂਮਕੇਤ ਪੌੜੀ ਚੋਟਾ ਪਵਨ ਨਿਗਾਰੇ ਅਣੀਆਂ ਜੁਟੀਆਂ ਧੂਹ ਲਈਆਂ ਤਰਵਾਰੀ ਦੇਵਾ ਦਾਨਵੀ ਵਾਹਨ ਵਾਰੂ ਵਾਰੀ ਸੂਰੇ ਸੰਘਰੇ ਵਗੇ ਰਤ ਝੁਲਾਰੀ ਜੋ ਗੇਰੂ ਬਾਬੁਤਰਾ ਦੇਖਣ ਬੈਠ ਅਟਾਰੀ ਨਾਰੀ ਰਾਕਸਾ ਪਾਈ ਧੂਨ ਸواری ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਣ ਆਮੋ ਸਾਹਮਣੇ ਰਕਸ ਰਣੋ ਨਾ ਭਜਨ ਰੋਹੇ ਰੋਹਲੇ ਸੀ ਹਾਂ ਵਾਗੂ ਗੱਜਣ ਸਭੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਘੁਰੇ ਨਗਾਰੇ ਦੁਹਰੇ ਰਣ ਸੰਗਲਿਆਲੇ ਧੂੜਲ ਪੇਟੇ ਤੂਹਰੇ ਸਰਦਾਰ ਜਟਾਲੇ ਉਖਲੀਆਂ ਨਾਸਾ ਜਿੰਨਾ ਮੋਹ ਜਾਪਣ ਆਲੇ ਧਾਏ ਦੇਵੀ ਸਾਹਮਣੇ ਬੀਰ ਮੋਛਲੀ ਆਲੇ ਸਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਣ ਕਣੀਰ ਕਾਲੇ ਪੌੜੀ ਚੋੜ ਪਈ ਖਰਚਾਮੀ ਦਿਲਾਂ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਏ ਕੈ ਰਕਸ ਵੱਡੇ ਅਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਨਤ ਕੁਰੇ ਨਗਾਰੇ ਦਿਲਾਂ ਪੜੰਦਿਆਂ ਪਾਏ ਮਹਿਖਲ ਭਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ ਰਕਸ ਰੋਹਲੇ ਜਪਣ ਤੇਗੀ ਆਰੇ ਮਿਆਨੋ ਤੂਹੀਆਂ ਜੋਦੇਵ ਡੇਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਲਥੇ ਜੋਦੇ ਮਾਰੂ ਬਜਿਆ ਬਦਲ ਜਿਉ ਮਹਿ ਖਸੁਰ ਰਣ ਵਿੱਚ ਗਜਿਆ ਇੰਦਰ ਜਿਹਾ ਜੋਦਾ ਮੈਉ ਭਜਿਆ ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੇ ਰਹਿ ਬਾਰੇ ਅਹਮੋ ਸਾਹਮਣੇ ਅਗਨਤ ਬੀਰ ਸੰਘਾਰੇ ਲਗਦੀ ਕੈਬਰੀ ਡਿੱਗੇ ਜਾਣ ਮਨਾਰੇ ਮਾਰੇ ਵਿਜਦੇ ਖੁੱਲੀਆਂ ਵਾਲੀ ਦੇਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਤੌਸਾਂ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕਹਿ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਤੂਹਿਆ ਮਹਖਾਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੀ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਪੌੜੀ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਤੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰਗ ਲੈ ਪਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਦੀ ਅੰਗਾ ਸਿਧਾਣੀ ਸਿੰਘਾ ਧੌਲ ਦਿਆਂ ਪੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕੈ ਵੱਡੇ ਗਨ ਤੇ ਖਾਣੀ ਮੂਵੇ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹ ਮਿੰਜਦੀ ਚਾਰੇ ਜੁਗ ਕਹਾਣੀ ਚਲਗ ਤੇਗਦੀ ਵਿੱਦਣ ਖੇਤ ਵਿਹਾਣੀ ਮਹਿਖੇ ਦੇਤ ਨੂੰ ਇਤੇ ਮਹਿਖਾ ਸੁਰ ਦੇਤ ਮਾਰੇ ਦੁਰਗਾ ਆਇਆ ਚੌਦਹ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ ਹੋਈ ਅਲੂਪ ਭਵਾਨੀ ਦੇਵਾ ਨੂੰ ਰਾਜ ਦੇ ਈਸਰ ਦੀ ਬਰਦਾਨੀ ਹੋਈ ਜਿੱਤ ਦਿਨ ਸੁੰਭਨ ਸੁੰਭ ਗੁਮਾਨੀ ਜਨਮੇ ਸੂਰਮੇ ਇੰਦਰੀ ਧੀਰਜ ਧਾਨੀ ਤੱਕੀ ਜਿਤਨੀ ਇੰਦਰਪੁਰੀ ਤੇ ਧਾਵਣਾ ਵਡ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਖਰਾ ਢੇੜ ਸੰਦਾ ਸਾਜ ਬਣਾਇ ਜੁਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੁੰਭ ਨੇ ਸੁੰਭ ਸਿਧਾਇਆ ਪੌੜੀ ਸੁੰਭ ਨੇ ਸੁੰਭ ਅਲਾਇਆ ਵਡ ਜੋਦੀ ਸੰਘਰ ਵਾਏ ਰੋਹ ਦਿਖਾ ਲਈ ਦਿੱਤੀਆ ਵਿਰਿਆਮੀ ਤੁਰੇ ਨਚਾਏ ਕੁ ਰਿਤ ਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ ਦਿਉ ਦਾਨੋ ਲੁਝਣ ਆਏ ਪੌੜੀ ਦਾਨੋ ਦਿਉ ਅਨਾਗੀ ਸੰਘਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੇ ਜੋਧਿਆ ਭੂਤਾ ਇਲਾ ਕਾਗੀ ਗੋਸਤ ਪਖਿਆ ਹਮੜ ਧਮੜ ਜਾਗੀ ਕਤੀ ਸੂਰਿਆ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇਉ ਭਜਾਈ ਮਿਲ ਕੇ ਰਾਕਸੀ ਲੋਕੀ ਤਿਹ ਫਿਰਾਈ ਦੂਹੀ ਆਪਣੀ ਦੁਰਗਾ ਦੀ ਸਾਮ ਤਕਾਈ ਦੇਵਾਂ ਡਰਦਿਆਂ ਆਦੀ ਚੰਡ ਚੜਾਈ ਉੱਤੇ ਰਾਕਸਾ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆ ਦੈਤ ਵੱਡੇ ਅਭਿਮਾਨੀ ਹੋਏ ਏ ਕਠੇ ਲੋਚਨ ਧੂਮਗਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾ ਨੂੰ ਆਪ ਕਹਾਇਆ ਛੱਟ ਪਈ ਪਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਤੂਹੇ ਨਿਆਣੋਂ ਖੰਡਾ ਹੋਈ ਸਾਹਮਣੇ ਸਬਹਿ ਬੀਰ ਸੰਘਾਰੇ ਤੂ ਮਰਨੈਣ ਦੇ ਜਾਣ ਲੈ ਕੱਟੇ ਆਰੇ ਦਰਖਤ ਬਾਡੀਆਂ ਪੌੜੀ ਚੋਬੀ ਤਾ ਉਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤੇ ਰਾਖਸਾ ਖੱਬੇ ਦਸਤ ਨਚਾਈ ਸਿੰਘਣਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੁਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜਮਪੁਰ ਦੀਆ ਪਠਾਏ ਲੋਚਨ ਤੂੰ ਮਨੂ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਭੰਨੇ ਦੇਤ ਪੁਕਾਰੇ ਰਾਜੇ ਸੁੰਭ ਥੈ ਲੋਚਨ ਤੂੰ ਸੰਘਾਰੇ ਸਣੇ ਸਿਪਾਹੀਆ ਚੁਣ-ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਪਣ ਅੰਬਰ ਤਾਰੇ ਡਿੱਗਣ ਸੂਰਮੇ ਗਿਰੇ ਪਰਬਤ ਭਾਰੇ ਮਾਰੇ ਵਿਜਦੇ ਦੇਤਾ ਦੇ ਦਲ ਹਾਰੇ ਦਹਿਸਿਤ ਖਾਏ ਕੈ ਬਚੇ ਸੋ ਮਾਰੇ ਮਾਰੇ ਰਹਿਬੇ ਰਾਏ ਥੈ ਪੌੜੀ ਰੋਹ ਹੋਏ ਬੁਲਾਏ ਰਾਕਸ ਰਾਏ ਨੇ ਬੈਠੇ ਮਤਾ ਪਕਾਈ ਦੁਰਗਾ ਲਿਆਵਣੀ ਚੰਡ ਔਰ ਮੁੰਡ ਪਠਾਏ ਬਹੁਤਾ ਕਟਕਦੈ ਜਾਪੇ ਛਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁਦਨੋ ਜਾਨ ਜਮ ਪੁਰ ਪਕੜ ਚਲਾਏ ਸਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦਲਾ ਮੁਕਾਬਲਾ ਰੋਹ ਰੋਹੇ ਲਿਆਏ ਉੱਤੇ ਰਾਖਸਾ ਸਭ ਨੇ ਤੁਰੇ ਨਚਾਏ ਬਰਸ਼ੇ ਪਕੜ ਕੇ ਬਹੁਤੇ ਮਾਰ ਗिराਏ ਅੰਦਰ ਖੇਤ ਦੇ ਤੀਰੀ ਸ਼ਹਿ ਬਰ ਲਾਈ ਬੁੱਠੀ ਦੇਵਤਾ ਭੇਰੀ ਸੰਖ ਵਜਾਏ ਸਿੰਘ ਹਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ ਜਿਨਨੀ ਦਸਤ ਉਠਾਏ ਰਹੇ ਨਾ ਜੀਵਨ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੁੰਬਨ ਸੁੰਬਰਸਾਏ ਮਾਰੇ ਦਇਤ ਸੁਣ ਜੋ ਦੇ ਸਭ ਬੁਲਾਏ ਆਪਣੇ ਮਜਲਸੀ ਜਿਨਨੀ ਦੇ ਉਪਜਾਏ ਇੰਦਰ ਜਿਹਵੇ ਤੇਈ ਮਾਰ ਗिराਏ ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ ਤਿਨਾ ਚੇਤਕਾਰ ਫਿਰ ਸਰਵਨਤ ਬੀਜ ਚਲਾਏ ਬੀੜੇ ਰਾਏ ਦੇ ਸੰਝ ਪਟੇਲਾ ਪਾਏ ਚਲਕਤ ਟੋਪੀਆਂ ਲੁਜਣ ਨੂੰ ਅੜਾਏ ਰਾਕਸ ਰੋਹਲੇ ਕਦੀ ਨਾ ਕਿਨੇ ਹਟਾਏ ਜੁਦ ਮਚਾਏ ਕ ਮਿਲ ਤੇਈ ਦਾਨੂ ਆਏ ਹੁਣ ਸੰਘਰ ਦੇਖਣਾ ਪੌੜੀ ਦੇਤੀ ਡੰਡ ਉਭਾਰੀ ਨੇੜੇ ਆਏ ਕ ਸਿੰਘ ਕਰੀ ਅਸਵਾਰੀ ਦੁਰਗਾ ਸੂਰ ਸੁਣ ਖੱਬੈ ਦਸਤ ਉਭਾਰੀ ਗਦਾ ਫਰਾਏ ਕ ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ ਘੂਮਨ ਸੂਰ ਮੇ ਆਗਣਤ ਪਾਉ ਉਪਸਾਰੀ ਰੁਲੇ ਅਹਾੜ ਵਿੱਚ ਜਾਪੇ ਖੇੜ ਖਿਡਾਰੀ ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ ਰਹਦੇ ਸੂਰਮੇ ਜੋਦੇ ਜੇੜ ਮਨਾਰੇ ਦਿਸਨ ਖੇਤ ਵਿੱਚ ਸਭ ਨੇ ਦਸਤ ਉਭਾਰੇ ਤੇਗਾ ਤੂਹੇ ਕੈ ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਝਾ ਤੇ ਠਣਕਾਰੇ ਤੇਗੀ ਉਭਰੇ ਘਾਟ ਘੜਨ ਠਠਿਆਰੇ ਜਾਣ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਘੂਮਰ ਬਰਗਸਤਾਨੀ ਦਲ ਵਿੱਚ ਘਤੀਓ ਸਣੇ ਤੁਰਾ ਪਲਾਣੀ ਡਿਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੂਮਦੇ ਏਵੜ ਮਾਰ ਵਿਹਾਣੀ ਉੱਪਰ ਰਾਕਸਾ ਬਿਜਲ ਜਿਉ ਝਰਲਾਣੀ ਉੱਠੀ ਦੇਵਤਾ ਪੌੜੀ ਜੋ ਵੀ ਤੋਸ ਉਬਾਰੀ ਦਲਾ ਮੁਕਾਬਲਾ ਸਭੂ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੂਹ ਵਢਾਏ ਕੈ ਸਿਰ ਵਿੱਚ ਤੀਗ ਵਗਾਈ ਸਰਣਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੂਹਾ ਜੋਦੇ ਜੀੜ ਮਨਾਰੇ ਅੰਦਰ ਖੇਤ ਦੇ ਦੁਰਗਾ ਨੋ ਲਲਕਾਰੇ ਆਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਆਵਦੇ ਰਤੂ ਦੇ ਪ੍ਰਨਾਲੇ ਤਿੰਨ ਤੇ ਭੋਏ ਪਏ ਉੱਠੇ ਕਰਨਿਆਰੇ ਰਾਕਸ ਹੜ ਹੜਾਏ ਧੱਗਾ ਸੰਗਲੀਆਲੀ ਸੰਗ ਰਵਾਇ ਬਰਸ਼ੀ ਬੰਬਲੀਆਲੀ ਸੂਰੇ ਸੰਗਰੇ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਸ਼ਾਲੀ ਢੋਲ বাজਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਧੜੀ ਘਣ ਵਿੱਚ ਜਿਉ ਸੰਸ਼ਾਲੀ ਤੇਗਾ ਹਸੀਆਂ ਘੁੰਮਰੀਆਰ ਸਿਆਲੀ ਬਣੀਏ ਕੇ ਜਮਾ ਧਗਾ ਸੂਲ ਬੁਝਾਈਆ ਦਲਾ ਮੁਕਾਬਲਾ ਧੂਮਿਆਂ ਨੂੰ ਲਈਆ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆ ਅਗਣਤ ਸੂਰਤਾ ਦੁਰਗਾ ਸੋਹੇ ਆਈਆ ਰੋਹ ਵਢਾਏ ਕ ਸਬਨੀ ਆਣ ਵਗਾਈਆ ਤੇਗਾ ਤੁਹੇ ਕ ਦੁਰਗਾ ਸਭ ਬਚਾਈਆ ਢਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਾਨਵੀ ਲੋਹੂ ਨਾਲ ਦੁਬਾਈਆ ਤੇਗਾ ਨੰਗਿਆ ਸਾਰ ਸੁੱਤੀ ਜਣ ਨਾਈਆ ਮਿਲ ਕੇ ਦੇਵੀਆਂ ਸਬੇ ਮਾਰ ਗਿਰਾਈਆ ਅੰਦਰ ਖੇਤ ਦੇ ਤੇ ਦੂ ਫੇਰ ਸਵਾਈਆ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਇਕੈ nikle matha phood ke jan fate ni saan bajaye ke jaag so jami jod nu jarwana jan maradaike dal vich kehra kattia jan sih turya ghannaike aap visula hoya teh lokate khunsaike roh sidhaiya chakrapaan kar nandha khadg uthaike agge raaks baithhe roh le ਤਰੀ ਤੇ ਗੀ ਸ਼ਹਿਬਰ ਲਾਇਕੈ ਪਕੜ ਪਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕੈ ਬਹੁ ਕੇਸੀ ਪਕੜ ਪਛਾੜਿਆਂ ਤਿਨ ਅੰਦਰ ਧੂਮ ਰਚਾਏ ਕੈ ਬੜੇ ਬੜੇ ਚਨ ਸੂਰਮੇ ਗਹਿ ਕੋਟੀ ਦਏ ਚਲਾਈ ਕੈ ਰਣ ਕਾਲੇ ਗੁੱਸਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਅਣੀਆਰਾ ਚੋਈਆ ਧੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆ ਹੂਰਾ ਸ਼ਰਨਮਤ ਬੀਜ ਨੂੰ ਤਤ ਘੇਰ ਖਲੋਈਆ ਲਾੜਾ ਦੇਖਣ ਲਾੜੀਆਂ ਚੋ ਗਿਰਦ ਹੋਈਆਂ ਚੋਬੀ ਤੌਸਾ ਪਾਈ ਦਲਾ ਮੁਕਾਬਲਾ ਦਸਤੀ ਤੂੰ ਨਚਾਈਆ ਤੇਗਾ ਨੰਗੀਆਂ ਸੂਰੀਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾਂ ਕੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਣਵਾ ਭਜਦੀ ਕਥਾ ਸੁਣਾਈਆਂ ਰਾਜੇ ਸੁੰਭਥੈ ਪੁਹੀ ਨਾ ਪੌਣੇ ਪਾਈਆ ਬੂੰਦਾ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਭਹਿ ਸੂਰਤਾ ਬਹੁਤੀ ਸ੍ਰੀ ਬਿਹਾਈਆ ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ ਜੂਜੇ ਸੂਰ ਮੇ ਸੁੰਭ ਸੁਣੀ ਕਰ ਹਾਲੀ ਸਰਣਮਤ ਬੀਜ ਦੀ ਰਣ ਵਿੱਚ ਕਿੰਨੇ ਨਾ ਝਾਲੀ ਦੁਰਗਾ ਆਵਦੀ ਬਹੁਤੇ ਬੀਰ ਜਟਾਲੀ ਉੱਠੇ ਆਖ ਕੈ ਝੋਟਾ ਪਾਨ ਤਬਾਲੀ ਜਾਸਨ ਜੁਦ ਨੂੰ ਥਰ ਥਰ ਪ੍ਰਥਮੀ ਚਾਲੀ ਦਲਾ ਚੜੰਦਿਆ ਨੌ ਜਵੇ ਹੈ ਹਾਲੀ ਸਹਦਰੀਆਉ ਵਿੱਚ ਧੂੜ ਉਤਾਹਾਂ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ ਪੌੜੀ ਆਹਰ ਮਿਲਿਆ ਆਹਰੀਆਂ ਸੈਣ ਸੂਰੀਆਂ ਸਾਜੀ ਚੱਲੇ ਸਉਹੇ ਦੁਰਗ ਸਾਹ ਜਾਣ ਕਾਬੇ ਹਾਜੀ ਤੀਰੀ ਤੇਗੀ ਜਮ ਧੜੀ रण वंडी पाजी एक कायक घुमन सूरमे जान मकतब काजी एक वीर परोते बरछिए जो झुक पौण निवाजी एक दुर्गा सोहे खुन सकै खुनसाइन ताजी एक धावन दुर्गा सामने जो पुखियाए पाजी कदे ना रजे जोज्जते रज होए राजी बजे संगली आले संगर ढोरे ਡਹੇ ਜੋ ਖੇਤ ਜਟਾਲੇ ਹਾਠਾ ਜੋੜ ਕੇ ਨਿਜੇ ਬੰਬਲੀ ਆਲੇ ਦਿਸਣ ਔੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆਂ ਕੰਗਾ ਵਾਛੜ ਕਤੀ ਸੂਰੀਆਂ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ ਪੌੜੀ ਪੋਰੜ ਫੌਜਾਂ ਆਇਆ ਬੀਰ ਚੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਾਹਾਂ ਗੰਨਲੇ ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਆਰੀ ਦੁਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਪਰਵਾਰ ਕਉ ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕਉ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਉ ਏਦੂ ਪਾਰੂ ਓਤ ਪਾਰ ਹਰਨਾਕ ਸ ਕਈ ਹਜ਼ਾਰ ਕਉ ਜਿਣ ਇਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੋਹ ਜੁੜੇ 60 ਪਈ ਜਮ ਧਾਨ ਕਉ ਤਦ ਖਿੰਗ ਨਿਸੁੰਦ ਨਚਾਇਆ ਢਾਲ ਉਪਰ ਬਰਗਸਤਾਨ ਕੋ ਫੜੀ ਬਲੰਦ ਮੰਗਾਇ ਉਸ ਫਰਮਾਇਸ ਕਰ ਮੁਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਘਤਣ ਘਾਣ ਕੋ ਅੱਗੇ ਤੀਗ ਵਗਾਈ ਦੁਰਗ ਸਾਹ ਬੜ ਸੋਮਭਨ ਬਹੀ ਪਲਾਨ ਕੋ ਰੜ ਕੀ ਜਾਏ ਕਹਿ ਧਰਤ ਕਹ ਬੜ ਪਖਰ ਬੜ ਕੇ ਕਾਣ ਕੋ ਬੀਰ ਪਲਾਣੋ ਡਿੱਗਿਆ ਕਰ ਸਿਜਦਾ ਸੁंभ ਸੁਜਾਨ ਕਹੋ ਸਾਬਾਸ ਸਲੋਣੇ ਖਾਨ ਕਹੋ ਸਦਾ ਸਾਬਾਸ ਤੇਰੇ ਤਾਨ ਕਹੋ ਤਾਰੀਫਾ ਪਾਨ ਚਬਾਨ ਕਹੋ ਸਦ ਰਹਿਮਤ ਕਹਿਫਾਂ ਖਾਨ ਕਹੋ ਸਦ ਰਹਿਮਤ ਤੁਰੇ ਨਚਾਨ ਕਹੋ ਪੌੜੀ ਦੁਰਗਾ ਤੈ ਦਾਨਵੀ ਗੈ ਸੰਘਰ ਕਿਥੇ ਉਰੜੇ ਉੱਠੇ ਸੂਰਮੇ ਆਹ ਡਾਹੇ ਮੱਥੇ ਕਟ ਤੁਫੰਗੀ ਕੈਬਰੀ ਦਲ ਗਾਹੇ ਨਿਕਥੇ ਦੇਖਣ ਜੰਗ ਫਰੀਸਤੇ ਅਸਮਾਨੋ ਲਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ ਪੂਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕੈ ਤੀਗਾ ਬਰਛੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕੈ ਬਰਸ਼ੀ ਦੁਰਗ ਸਾਹ ਬਹੁ ਦਾਰਵ ਮਾਰੇ ਚੜੇ ਰਥੀ ਗਜ ਘੋੜੇ ਮਾਰ ਭੁਏ ਤੇ ਡਾਰੇ ਜਾਨ ਹਲਵਾਈ ਸੇਖ ਨਾਲ ਵਿਨਚ ਵੜੇ ਉਤਾਰੇ ਪੌੜੀ ਦੁਹਾ ਕੰਧਾਰਾ ਮੋ ਜੁੜੇ ਨਾਲ ਧੌਸਾ ਭਾਰੀ ਲਈ ਪਗਉਤੀ ਦੁਰਗ ਸਾਹ ਵਰ ਜਾਗਨ ਭਾਰੀ ਲਾਈ ਰਾਜੇ ਸੁੰਭਨੋਂ ਰਤ ਪੀਏ ਪਿਆਰੀ ਸੁੰਭ ਪਲਾਣੋਂ ਡਿਗਿਆ ਉਪਮਾ ਵਿਚਾਰੀ ਡੋਬ ਰਤੂ ਨਾਲ ਹੋ ਨਿਕਲੀ ਬਰਸ਼ੀ ਦੋ ਧਾਰੀ ਜਾਨ ਰਜਾਈ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਬਨੀ ਬਾਹੀ ਸੁੰਭਨ ਸੁੰਭ ਸੰਘਾਰਿਆ ਵਥ ਜਿਹੇ ਸਾਹੀ ਫੌਜਾ ਰਾਕਸ ਆ ਰੀਆਂ ਦੇਖ ਰੋਵਨਤਾ ਹੀ ਮੋਹੇ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰਿਯਨ ਮੁੜ ਝਾਕਨ ਨਾਹੀ ਪੌੜੀ ਸੁੰਭਨ ਸੁੰਭ ਪਠਾਇਆ ਜਮ ਦੇ ਧਾਮ ਨੂੰ ਇੰਦਰ ਸਦ ਬੁਲਾਇਆ ਰਾਜ ਅਬ ਖੇਖ ਨੂੰ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਦ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ